ਨਹੀਂ ਬਾਬਾ ਜੀ, ਮੈਂ ਤਾਂ ਇਹੀ ਬੇਨਤੀ ਕਰਦਾ ਨਾ, ਜਿਹੜੇ ਬੰਦੇ ਦਾ ਕੁਐਸਚਨ ਹੈ ਉਹਦਾ ਤਾਂ ਇਹੀ ਹੈ ਨਾ ਜੀ, ਮਰਨ ਤੋਂ ਬਾਅਦ ਕਿਹਨੂੰ ਮਿਲਿਆ ਕਿਸੇ ਨੂੰ ਕੋਈ ਪਤਾ ਨਹੀਂ ਜੀ।
ਫਿਰ
ਜਿਨ੍ਹਾਂ ਨੂੰ ਜਿਉਂਦੇ ਜੀ ਮਿਲਿਆ, ਲੋਕੀ ਸੇਧ ਉਹਨਾਂ ਤੋਂ ਲੈਂਦੇ ਨੇ।
ਬਿਲਕੁਲ।
ਜਿਹੜੇ ਕਹਿੰਦੇ ਨੇ ਜਾਂ ਜਿਨ੍ਹਾਂ ਨੂੰ ਆਪਾਂ, ਜਿਨ੍ਹਾਂ ਦੀ ਬਾਬਤ ਆਪਣੇ ਮਨ ਦੇ ਵਿੱਚ ਇਸ ਗੱਲ ਦੀ ਤਸੱਲੀ ਹੈ ਵੀ ਇਹਨਾਂ ਨੂੰ ਮਿਲਿਆ ਹੋਇਆ, ਚਾਹੇ ਆਪਣੇ ਭਗਤ ਨਾਮਦੇਵ ਜੀ ਸੀ, ਭਾਵੇਂ ਸਾਡੇ ਗੁਰੂ ਸਾਹਿਬਾਨ ਸੀ, ਸਾਡੇ ਵਾਸਤੇ ਤਾਂ ਉਹ ਇੰਪੋਰਟੈਂਟ ਨੇ ਜਿਨ੍ਹਾਂ ਨੂੰ ਪਹਿਲਾਂ ਜਿਉਂਦੇ ਜੀ ਮਿਲਿਆ ਹੋਇਆ। ਇਹ ਜਿਹੜੇ ਜਿਉਂਦੇ ਜੀ ਉਹਦੇ ਵਿੱਚ ਅਭੇਦ ਨੇ, ਹਰ ਹਰ ਜਨ ਦੋਈ ਏਕ ਹੈ, ਕਿਉਂਕਿ ਉਹਨਾਂ ਤੋਂ ਦੂਰ ਹੀ ਨਹੀਂ। ਜਦੋਂ ਮਿਲਦੀ ਤਾਂ ਉਹ ਚੀਜ਼ ਹੁੰਦੀ ਹੈ ਜਿਹੜੀ ਕਿਤੇ ਵਿਛੜੀ ਹੋਈ ਹੋਵੇ। ਜਿਨ੍ਹਾਂ ਨੂੰ ਵਿਛੜਿਆ ਹੀ ਨਹੀਂ ਕਦੇ, ਜਿਨ੍ਹਾਂ ਨੇ ਕਦੇ ਉਹਨੂੰ ਵਿਸਾਰਿਆ ਹੀ ਨਹੀਂ, ਉਹ ਸਾਡੇ ਵਾਸਤੇ ਆਈਡੀਅਲ ਨੇ, ਅਸੀਂ ਉਹਨਾਂ ਤੋਂ ਕੋਈ ਸੇਧ ਲੈ ਸਕਦੇ ਹਾਂ। ਇਹ ਜਿਉਂਦੇ ਜੀ ਤੇ ਸ਼ਬਦ ਦੀ ਬਰਕਤ ਦੁਆਰਾ, ਸ਼ਬਦ ਦੀ ਕਮਾਈ ਦੁਆਰਾ ਹੀ ਜਿਉਂਦੇ ਜੀ ਪ੍ਰਾਪਤ ਹੋਣਾ ਹੈ, ਸ਼ਬਦ ਦੀ ਕਮਾਈ ਦੁਆਰਾ, ਬਰਕਤ ਦੁਆਰਾ ਹੀ, ਜਿਹਨੂੰ ਆਪਾਂ ਭਗਤ ਕਬੀਰ ਜੀ ਕਹਿੰਦੇ ਨੇ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਉਹਦੀ ਬਰਕਤ ਦੇ ਨਾਲ ਹੀ ਜਿਹੜੀ ਮਰਨ ਉਪਰੰਤ ਜਿਸ ਨੂੰ ਪਰਮਾਨੰਦ ਸੁੱਖ ਦੀ ਪ੍ਰਾਪਤੀ ਕਹਿੰਦੇ ਨੇ। ਇੱਕ ਸੰਤ ਮਹਾਰਾਜ ਵੀ ਸੁਣਾਉਂਦੇ ਸੀ ਨਾ, ਇੱਕ ਨਾ ਉਹਨਾਂ ਦੇ ਜੀਵਨ ਦੇ ਵਿੱਚ ਬੜੀ ਮੈਂ ਤੁਹਾਨੂੰ ਇੰਟਰਸਟਿੰਗ ਗੱਲ ਸੁਣਾਉਂਦਾ। ਸੰਤ ਮਹਾਰਾਜ ਰੋਜ਼ ਗ੍ਰੰਥ ਸੁਣਦੇ ਹੁੰਦੇ ਸੀ ਅਮਰੀਕ ਸਿੰਘ ਕੋਲੋਂ, ਅਦਵੈਤ ਸਿਧਾਂਤ।
ਅਦਵੈਤ ਸਿਧਾਂਤ।
ਮਗਰਲੇ ਲਾਸਟ ਵਾਲੇ ਦਿਨਾਂ ਦੇ ਵਿੱਚ ਉਹਦੇ ਵਿੱਚ ਇੱਕ ਪ੍ਰਕਰਨ ਹੈ, ਪ੍ਰਸੰਗ ਹੈ, ਪਿੱਛੇ ਇੱਕ ਚੈਪਟਰ ਹੈ ਇੱਕ ਵਿਦੇਹ ਮੋਕਸ਼ ਦਾ।
ਹਾਂਜੀ, ਮੈਂ ਪੜ੍ਹਿਆ ਸਾਰਾ ਉਹ।
ਹਾਂਜੀ, ਠੀਕ ਹੈ ਨਾ, ਹਾਂਜੀ, ਉਹਦੇ ਵਿੱਚ ਉਹ ਸੰਤ ਮਹਾਰਾਜ ਜੀ ਉੱਥੇ ਹੱਦ ਲਾਈ ਹੁੰਦੀ, ਮਤਲਬ ਬੁੱਕ ਮਾਰਕ ਲਾਇਆ ਹੁੰਦਾ ਸੀਗਾ।
ਮੈਂ ਸਾਰੇ ਗ੍ਰੰਥ ਪੜ੍ਹੇ।
ਉਹ ਰੋਜ਼ ਹੀ ਉਹਨਾਂ ਨੇ ਆਪਣੇ ਸੇਵਾਦਾਰ ਨੂੰ ਕਹਿਣਾ ਵੀ ਸਾਨੂੰ ਇੱਥੋਂ ਸੁਣਾ।
ਹਾਏ ਹਾਏ।
ਉਹ ਮੈਨੂੰ ਦੱਸਦੇ ਹੁੰਦੇ ਸੀ, ਕਹਿੰਦੇ ਵੀ ਸਾਨੂੰ, ਮੈਂ ਕਿਹਾ ਵੀ ਰੋਜ਼ ਹੀ ਸੰਤ ਮਹਾਰਾਜ ਜੀ ਇਹਨੂੰ ਰਿਪੀਟ ਕਰ ਦਿੰਦੇ ਨੇ, ਇਹਨੂੰ ਰਿਪੀਟ ਕਰ ਦਿੰਦੇ ਨੇ, ਵੀ ਇਹੀ ਸੁਣੀ ਜਾਂਦੇ ਨੇ। ਫਿਰ ਉਹ ਅਖੀਰ ਦੇ ਵਿੱਚ ਉਹ ਸੁਣ ਕੇ ਮਗਰੋਂ ਫਿਰ ਇਸ ਤਰ੍ਹਾਂ ਕਹਿੰਦੇ ਸੀ, ਅਬ ਵਿਦੇਹ ਮੁਕਤ ਵੀ ਹੋ ਹੀ ਜਾਣਾ ਹੈ। ਉਹ ਸਾਰਾ ਸੁਣ ਕੇ ਚੈਪਟਰ, ਉਸ ਤੋਂ ਬਾਅਦ ਐਂਡ ਤੇ ਜਾ ਕੇ ਉਹਨਾਂ ਨੇ ਇਹ ਗੱਲ ਕਹਿਣੀ, ਅਬ ਵਿਦੇਹ ਮੁਕਤ ਵੀ ਹੋ ਹੀ ਜਾਣਾ ਹੈ। ਇੱਕ ਜੀਵਨ ਮੁਕਤ ਹੁੰਦੇ ਨੇ, ਜੀਵਨ ਮੁਕਤ ਤੋਂ ਬਾਅਦ ਇੱਕ ਵਿਦੇਹ ਮੁਕਤ ਦੀ ਅਵਸਥਾ। ਉਹ ਜਿਹੜੀ ਵਿਦੇਹ ਦੀ ਅਵਸਥਾ ਨਾ, ਉਹ ਤਾਂ ਦੇਹ ਤੋਂ ਦੂਰ ਜਾ ਕੇ ਹੀ ਹੋ ਸਕਦੀ ਹੈ, ਕਿਉਂਕਿ ਜਿੰਨੀ ਦੇਰ ਤੱਕ ਸਰੀਰ ਦੇ ਵਿੱਚ ਆਪਾਂ ਸਰੀਰ ਦੇ ਜਿਹੜੀ ਕਿਰਿਆ ਜਾਂ ਪਰਮਾਤਮਾ ਨੇ ਜਿਹੜੀਆਂ ਇਹਦੀਆਂ ਜ਼ਰੂਰਤਾਂ ਬਣਾਈਆਂ ਨੇ, ਉਹ ਤਾਂ ਉਨੀ ਦੇਰ ਬਣੀਆਂ ਹੀ ਰਹਿਣੀਆਂ ਨੇ ਜਿੰਨੀ ਦੇਰ ਤੱਕ ਸਰੀਰ ਹੈ। ਉਹ ਵੀ ਕਈ ਵਾਰ ਉਹਦੇ ਵਿੱਚ ਵੀ ਵਿਖੇਪਤਾ ਲੱਗਦੀ ਹੈ, ਜਿਹੜੇ ਹੁੰਦੇ ਨੇ ਨਾ ਸਾਧਕ ਹੁੰਦੇ ਨੇ, ਉਹਨਾਂ ਨੂੰ ਇਹਦੇ ਵਿੱਚ ਵੀ ਵਿਖੇਪਤਾ ਹੀ ਲੱਗਦੀ ਹੈ। ਫਿਰ ਉਹ ਚਾਹੁੰਦੇ ਨੇ ਵੀ ਸਾਡੀ ਇਹ ਵਿਖੇਪਤਾ ਵੀ ਦੂਰ ਹੋ ਜਾਵੇ, ਅਸੀਂ ਵਿਦੇਹ ਮੁਕਤੀ ਦਾ ਆਨੰਦ ਮਾਣੀਏ। ਇਸ ਕਰਕੇ ਉਹ ਅਖੀਰ ਤੇ ਜਾ ਕੇ ਉਹ ਸੁਣਦੇ ਰਹਿੰਦੇ ਤੇ ਅਬ ਵਿਦੇਹ ਮੁਕਤ ਵੀ ਹੋ ਹੀ ਜਾਣਾ ਹੈ। ਇਸ ਕਰਕੇ ਥੋੜਾ ਜਿਹਾ ਇਹ ਬਹੁਤ, ਜਿਸ ਤਰ੍ਹਾਂ ਆਪਾਂ ਅੰਗਰੇਜ਼ੀ ਕਹਿੰਦੇ, ਬਹੁਤ ਥਿਨ ਲਾਈਨ ਹੈ ਇਹ, ਵੀ ਜਿਉਂਦਿਆਂ ਨੇ ਮਿਲਣਾ ਹੈ ਜਾਂ ਜਿਉਂਦਿਆਂ ਨੂੰ ਮਿਲਾਪ ਹੁੰਦਾ ਜਾਂ ਮਰਨ ਤੋਂ ਬਾਅਦ ਮਿਲਾਪ ਹੁੰਦਾ।
ਸਾਡਾ ਕੋਈ ਵਜੂਦ ਰਹਿ ਜਾਂਦਾ ਕਿ ਨਹੀਂ ਰਹਿ ਜਾਂਦਾ? ਇਹ ਵੈਸੇ ਇੱਕ ਜਿਹੜਾ ਕੁਐਸਚਨ ਹੈ, ਵਾਹਿਗੁਰੂ ਜੀ, ਕਿ ਮੁਕਤੀ ਤੋਂ ਬਾਅਦ ਸਾਡੀ ਜੋਤ ਰੱਬ ਨਾਲ ਮਿਲ ਜਾਂਦੀ ਹੈ, ਫਿਰ ਸਾਡਾ ਕੋਈ ਵਜੂਦ ਰਹਿ ਜਾਂਦਾ ਕਿ ਨਹੀਂ ਰਹਿ ਜਾਂਦਾ? ਕੋਈ ਵਜੂਦ ਨਹੀਂ ਰਹਿੰਦਾ ਜੀ। ਮੁਕਤੀ ਚਾਰ ਪ੍ਰਕਾਰ ਦੀ ਮੰਨੀ ਹੈ। ਇੱਕ ਸਲੋਕ ਮੁਕਤੀ, ਦੂਜੀ ਸਮੀਪ ਮੁਕਤੀ, ਤੀਜੀ ਸਰੂਪ ਮੁਕਤੀ ਔਰ ਚੌਥੀ ਸਾਯੁਜ ਮੁਕਤੀ। ਜਿਹੜੀਆਂ ਚਾਰ ਪ੍ਰਕਾਰ ਦੀਆਂ ਮੁਕਤੀਆਂ ਨੇ, ਇਹਦੇ ਵਿੱਚ ਤਾਂ ਵਜੂਦ ਰਹਿ ਜਾਂਦਾ ਜੀ। ਸਮੀਪ ਮੁਕਤੀ ਹੁੰਦੀ ਆ ਆਪਣੇ ਸੁਆਮੀ ਦੀ ਨੇੜਤਾ ਮਿਲ ਜਾਣੀ, ਉਹਦੇ ਨਿਕਟਵਰਤੀ ਹੋ ਜਾਣਾ। ਸਰੂਪ ਮੁਕਤੀ ਹੁੰਦੀ ਆ ਉਹਦੇ ਜੈਸਾ ਸਰੂਪ ਪ੍ਰਾਪਤ ਹੋ ਜਾਣਾ, ਤੇ ਸਲੋਕ ਮੁਕਤੀ ਉਹਦੇ ਲੋਕ ਦੇ ਵਾਸੀ ਹੋ ਜਾਣਾ। ਜਿਹੜੀ ਸਾਯੁਜ ਮੁਕਤੀ ਹੈ, ਸਾਯੁਜ ਮੁਕਤੀ ਹੈ, ਉਹਦੇ ਵਿੱਚ ਘੁਲ ਮਿਲ ਜਾਣਾ। ਉਹਦਾ ਦ੍ਰਿਸ਼ਟਾਂਤ ਇਸ ਤਰ੍ਹਾਂ ਦਿੱਤਾ ਜਾਂਦਾ ਹੈ ਵੀ ਜਿਹੜਾ ਲੂਣ ਆ ਪਾਣੀ ਵਿੱਚ ਮਿਲ ਗਿਆ, ਦੇਖਣ ਨੂੰ ਤਾਂ ਲੱਗਦਾ ਵੀ ਪਾਣੀ 'ਚ ਅਭੇਦ ਹੋ ਗਿਆ, ਪਰ ਅਭੇਦ ਨਹੀਂ ਹੋਇਆ, ਘੁਲ ਗਿਆ ਜ਼ਰੂਰ, ਪਰ ਉਹਨੂੰ ਫਿਰ ਪਾਣੀ ਤੋਂ ਵੱਖ ਕੀਤਾ ਜਾ ਸਕਦਾ ਹੈ। ਬੜੇ ਤਰੀਕੇ ਨੇ ਫਿਲਟਰ ਕਰਕੇ ਵੀ ਆਪਾਂ ਵੱਖ ਕਰ ਸਕਦੇ ਹਾਂ, ਹੋਰ ਵੀ ਕੋਈ ਤਰੀਕਾ ਹੋ ਸਕਦਾ ਹੈ। ਪਰ ਇੱਕ ਜਿਹੜੀ ਅਭੇਦ ਮੁਕਤੀ ਹੈ, ਜਿਉਂ ਜਲ ਮਹਿ ਜਲ ਆਏ ਖਟਾਨਾ, ਉਹ ਚਾਰਾਂ ਤੋਂ ਵੱਖਰੀ ਹੈ। ਜਿਹੜੀ ਇਹ ਮੁਕਤੀ ਹੈ, ਇੱਥੇ ਕੋਈ ਵਜੂਦ ਨਹੀਂ ਬਚਦਾ। ਤਿਉ ਜੋਤੀ ਸੰਗ ਜੋਤ ਸਮਾਨਾ, ਪਾਣੀ ਪਾਣੀ 'ਚ ਮਿਲ ਗਿਆ, ਫਿਰ ਉਹਨੂੰ ਵੱਖ ਨਹੀਂ ਕੀਤਾ ਜਾ ਸਕਦਾ। ਫਿਰ ਆਪਣਾ ਐਕਚੁਅਲੀ ਜਿਹੜੀ ਆਪਣੀ ਅਸਲੀ ਸਟੇਜ ਆ ਲਾਸਟ, ਉਹ ਇਹੀ ਹੈ ਵੀ ਆਪਣੇ ਜਿਹੜੇ ਆਪਣੇ ਵਜੂਦ ਨੂੰ ਖਤਮ ਕਰਨਾ, ਆਪਣੇ ਆਪ ਨੂੰ ਅਭੇਦ ਕਰ ਦੇਣਾ ਉਸ ਪਰਮਾਤਮਾ ਦੇ ਵਿੱਚ, ਅਕਾਲ ਪੁਰਖ ਵਾਹਿਗੁਰੂ ਦੇ ਵਿੱਚ। ਠੀਕ ਹੈ, ਅਭੇਦਤਾ ਤਾਂ ਫਿਰ ਇਹੀ ਹੈ ਨਾ ਜੀ, ਆਪਣਾ ਤਾਂ ਕੁਝ ਨਹੀਂ ਰਹਿ ਜਾਂਦਾ।
ਬਿਲਕੁਲ ਜੀ, ਕੈਵਲ ਮੋਕਸ਼ ਉਹਦਾ ਨਾਮ ਹੈ, ਕੈਵਲ ਮੋਕਸ਼ ਉਹਦਾ।
ਕੇਵਲ ਮੋਕਸ਼ ਦਾ ਉਹਦਾ ਇਹੀ ਹੈ।
ਹਾਂਜੀ।